ਪਟਿਆਲਾ ਜੀ ਵਰਮ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਸ੍ਰੀ ਤਿਸ਼ਨ ਕੁਮਾਰ ਪੰਥੇ ਐਸਪੀ ਟ੍ਰੈਫਿਕ ਪਟਿਆਲਾ ਸ੍ਰੀ ਅਸ਼ੂ ਰਾਮ ਜੀ ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਰਹਿਨਮਾਈ ਹੇਠ ਰਾਜਪੁਰਾ ਵਿਖੇ ਅਸੀਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਜੀ ਸਾਡੀ ਜਿਹੜੀ ਰਾਜਪੁਰਾ ਦੀ ਟ੍ਰੈਫਿਕ ਪੁਲਿਸ ਟੀਮ ਹੈ ਜੀ ਉਹ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਜਿਹੜੇ ਵਹੀਕਲ ਨੇ ਜਿੱਦਾਂ ਕਿ ਟ੍ਰਾਂਸਪੋਰਟ ਹੈ ਜਿੱਦਾਂ ਬੱਸ ਜੇ ਟਾਟਾ ਮੈਜਿਕ ਹੈ 3 ਬਿਲਡਰ ਨੇ ਇਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ ਜੀ ਜਿਨ੍ਹਾਂ ਦੇ ਵਿੱਚ ਕੋਈ ਨਾ ਕਿਸੇ ਕੋਲ ਜਿੰਨਾ ਕੋਈ ਸ਼ੋਰਜ ਨਹੀਂ ਹੁੰਦੀ ਫਿਟਨੈਸ ਨਹੀਂ ਹੁੰਦੀ ਜਿੱਦਾਂ ਜੀ ਪੋਲੂਸ਼ਨ ਨਹੀਂ ਹੈ ਤੇ ਉਹਨਾਂ ਕੋਲ ਸਕੂਲ ਦਾ ਪਰਮਿਟ ਨਹੀਂ ਹੈਗਾ ਜੀ ਤੇ ਉਹਨਾਂ ਦਾ ਸਪੀਡ ਗਵਰਨਰ ਕੈਮਰਾ ਫੀਮੇਲ اٹੈਂਡੈਂਟ ਇਹ ਸਾਰੇ ਜੋ ਇਹਨਾਂ ਦੇ ਚੈੱਕ ਕਰਕੇ ਜੀ ਜੇਕਰ ਜੇ ਕੋਈ ਕਮੀ ਪਾਈ ਜਾਂਦੀ ਹੈ ਜੀ ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ ਜੀ ਤੇ ਇਹ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਹੀ ਆਪਾਂ ਇਹਨਾਂ ਟਰਾਂਸਪੋਰਟਰ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਦੇਖੋ ਜੀ ਜਿ ਸਮਾਂ ਨੇ ਵਿਖੇ ਐਕਸੀਡੈਂਟ ਹੋਇਆ ਸੀਗਾ ਤੇ 6 ਬੱਚਿਆਂ ਦੀ ਜਾਨ ਚਲੀ ਗਈ ਹੈ ਤੇ ਅਸੀਂ ਨਹੀਂ ਚਾਹਦੇ ਕਿ ਸਾਡੇ ਜਿਹੜਾ ਰਾਜਪੁਰਾ ਸ਼ਹਿਰ ਹੈ ਵੀ ਇਹਦੇ ਵਿੱਚ ਵੀ ਕੋਈ ਐਹੋ ਜੀ ਘਟਨਾ ਨੂੰ ਮਤਲਬ ਕਿ ਇੰਜਾਮ ਦਓ ਤਾਂ ਆਪਣੇ ਕਾਜਾਂ ਸਾਰੇ ਪੂਰੇ ਰੱਖੋ ਔਰ ਕਿੰਨੇ ਦਿਨ ਇਹ ਕਾਰਵਾਈ ਚੱਲਦੀ ਰਹੇਗੀ ਸਰ ਦੇਖੋ ਜੀ ਅਸੀਂ ਪਿੱਛੇ ਕੋਈ ਲਗਾਤਾਰ 1 ਮਹੀਨਾ ਹੋ ਗਿਆ ਜੀ ਪਹਿਲਾਂ ਅਸੀਂ ਮੁਕਤ ਸਕੂਲ ਚੈਕਿੰਗ ਕੀਤੀ ਸੀ ਉਸ ਤੋਂ ਬਾਅਦ ਸਕੂਲਰ ਚੈਕਿੰਗ ਕੀਤੀ ਸੀ ਜਿ ਸਕੂਲੀ ਐਂਜਲ ਸਕੂਲ ਚੈਕਿੰਗ ਕੀਤੀ ਹੈ ਕੱਲ ਜੀ ਸਾਡੇ ਸ਼ਾਮ ਨੂੰ ਤੱਕ ਸੀਐਮ ਪਬਲਿਕ ਡੀਏ ਵੀ ਪਬਲਿਕ ਸਕੂਲ ਹੈ ਜਿਹੜਾ ਜਿਹੜਾ ਸ਼ਮਸ਼ਾਨ ਘਾਟ ਕੋਤੇ ਕੀਤੀ ਸੀ ਅੱਜ ਮਾਰਨਿੰਗ ਇਹ ਕਰ ਰਹੇ ਹਾਂ ਜੀ ਦੇ 2 ਵਜੇ ਫੇਰ ਅਸੀਂ ਚੈਕਿੰਗ ਕਰਾਂਗੇ ਜੀ ਪਤਾ ਨਹੀਂ ਉਹ ਸਕੂਲ ਦਾ ਨਾਮ ਤੁਹਾਡੇ ਚੈਨਲ ਤੇ ਨਹੀਂ ਦੱਸਿਆ ਜਾਏਗਾ ਕਿਉਂਕਿ ਉਹ ਫੇਰ ਉੱਥੇ ਗੱਡੀਆਂ ਨਹੀਂ ਆਣਗੀਆਂ ਤਾਂ ਇਹ ਅਸੀਂ ਲਗਾਤਾਰ ਚੈਕਿੰਗ ਕਰਕੇ ਤਾਂ ਮਤਲਬ ਕਿ ਅਸੀਂ ਸਾਡਾ ਕੋਈ ਚਲਾਨ ਕਰਨਾ ਮਕਸਦ ਨਹੀਂ ਹੈ ਜੀ ਅਸੀਂ ਪਹਿਲਾਂ ਵੀ ਸਾਡੇ ਮਾਨਯੋਗ ਐਸਡੀਐਮ ਸਾਹਿਬ ਰਾਜਪੁਰਾ ਨੇ ਮੀਟਿੰਗ ਲਈ ਸੀ ਉੱਥੇ ਵੀ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਸੀ ਤੁਸੀਂ ਮਾਰਚ ਤੱਕ ਆਪਣੇ ਕਾਲਜਦ ਪੂਰੇ ਕਰ ਲਓ ਹੁਣ ਅਸੀਂ ਮਈ ਦੇ ਵਿੱਚ ਚੈਕਿੰਗ ਕਰਨ ਲੱਗੇ ਆ ਜਿਹਨਾਂ ਦੀ ਕਾਲਜਦ ਘੱਟ ਨੇ ਉਹਨਾਂ ਦੇ ਚਲਾਨ ਕਰਦੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾ